ਜਿੰਦਾਬਾਦ ਜਿੰਦਾਬਾਦ ਮੁਰਦਾਬਾ ਰਾਯਾ ਆਪਣੀ ਮੁਰਦਾਬਾ ਮੁਰਦਾਬਾ ਜਿੰਦਾਬਾਦ ਜਿੰਦਾਬਾਦ ਮੁਰਦਾਬਾ ਜੈ ਕੀ ਕਲਿਆਣ ਸਪਾਈ ਸਾਹਿਬ ਦੀ ਯੂਨੀਅਨ ਪ੍ਰਧਾਨ ਵਿਪੇਦਨੀ ਕੋ ਸੇ ਜਿਹੜਾ ਤਰੰਤਰਾਂ ਦੀ ਜਿਮਨੀ ਚੋਂ ਅੰਦੇ ਵਿੱਚ ਪੰਜਾਬ ਕਾਂਗਰਸ ਦੇ ਅਕਸ਼ ਰਾਜਾ ਵਿਢਿੰਗ ਵੱਲੋਂ ਸਾਡੇ ਬਹੁਤ ਹੀ ਸਤਕਾਰਯੋਗ ਵਾਲਮਿਕ ਸਮਾਜ ਔਰ ਜਿਹੜੇ ਮਜਬੀ ਸਿੱਖ ਸਮਾਜ ਦੇ ਗੁਤਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗੱਲਬਾਤ ਸਭਾ ਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਪਛੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸੀ ਸਮਾਜ ਔਰ ਵੈਦਿਕ ਕਾਇਤਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਆ ਜਿੱਤੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਬੀਏ ਐਮਏ ਪੜ੍ਹੇ ਲਿਖੇ ਸੀ ਔਰ ਰਾਜਨੀਤੀ ਦੇ ਆਮ ਤੋ ਟੋਲਾ ਹੀ ਉਹਨਾਂ ਨੇ ਪੀ ਐਚ ਡੀ ਵੀ ਕੀਤੀ ਸੀ ਪਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵਕ ਵਕ ਉਹਨਾਂ ਦੇ ਵਿਧਾਗਾ ਦੇ ਮੰਤਰੀ ਵੀ ਰਹਿ ਚੁਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ ਉਹਨਾਂ ਦੀ ਮਾਨਸਿਕਤਾ ਗਲਤ ਵਿਰੋਧੀ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਬੁੱਧੀਜੀਵੀ ਜਿਹੜੇ ਫਰਗਵਾਸੀ ਹੋ ਚੁਕੇ ਜਿੰਨਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਹੈ ਇਹਨਾਂ ਦੀ ਇੰਨੀ ਹਾਇਸੇ થਾਇ ਹੈ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਹੋ ਦੇਖੋ ਜੀ ਉਹ ਮਾਫੀਆਂ ਦਾ ਕੀ ਮੁੱਲ ਲਵਾ ਜੇਕਰ ਤੁਸੀਂ ਸਮਝਦੇ ਜੇ ਤੁਹਾਨੂੰ ਸਮਝ ਆ ਕਿ ਜਿਹੜੇ ਤੁਹਾਡੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਪਰ ਆਪਣੇ ਦੇਸ਼ ਨੂੰ ਦਿੱਤਾ ਤੁਸੀਂ ਅੱਜ ਉਹਨਾਂ ਤੇ ਟਿੱਪਣੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਸियत ਨਹੀਂ ਕਿ ਉਹਨਾਂ ਤੇ ਬੜਿਆ ਹੱਜੀ ਗੱਲ ਕਰੋ ਇਹ ਗੱਲ ਕਹਿਣੀ ਹੈ ਕਿ ਪਿੱਛੇ ਪੂਰਤ ਸਿੱਧਰ ਗਿਆ ਫਿਰ ਸਰਦਾਰ ਪੂਰਤ ਸਿੱਧਰ ਗਿਆ ਮਹਾਂ ਦੀ ਝੂਠੀ ਇਹ ਬਿਲਕੁਲ ਇਹ ਬਹੁਤ ਹੀ ਦਿੱੰਦਿਓ ਗੱਲ ਆ ਕਿ ਜਦੋਂ ਆਪਾਂ ਕਿਹਾ ਕਿ ਨਿਆ ਉਹ ਬਲਿਤਪ੍ਰੇਮੀ ਭਾਵਨਾ ਦਾ ਨਾਮ ਉਹਨਾਂ ਨੇ ਲਾਵਾ ਕਿੰਨਾ ਵਾ ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚਾ ਉੱਡਾਂ ਤੇ ਡਾੜਦੇ ਆ ਤੇ ਇਹ ਲੋਕ ਉਹਨਾਂ ਦੀ ਨਰਾਦਾ ਕਰਦੇ ਆ ਮੈਂ ਤੇ ਇਹ ਸਮਝਦਾ ਵਾਂ ਕਿ ਪੂਰੇ ਹਿੰਦੁਕਾਂ ਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰਕੀਤਾ ਵਾ 19 ਦੇ ਇਲੈਕਸ਼ਨ ਤੇ ਕੋਈ ਅਸਰ ਹੋਏਗਾ ਦੇਖੋ ਜੀ ਜ਼ਰੂਰ ਹੋਏਗਾ ਅਸੀਂ ਆਪ ਖੁਦ ਕਰਮਤਾਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ-ਨਾਲ ਆਪਣੇ ਵਾਲਮਿਕੀ ਭਾਈਚਾਰੇ ਪਰ ਮਜਬੂਤ ਸਿੱਖ ਪਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੇ ਉੱਤੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ। ਐਫ ਆਈ ਆਰ ਦਰਜ ਹੋ ਚੁੱਕੀ ਆ ਬਹੁਤ ਖਲੇਜਰ ਆ ਜਾ ਬਿੰਦੂ ਐਫ ਆਈ ਆਰ ਕਿਸ ਤਰੀਕਿਆਂ ਦੇ? ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਆ ਤੇ ਪਰਚਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਨੇ ਆ ਤੇ ਇਹਦੇ ਤੇ ਐਸੀ ਐਕਟ ਧਾਰਾ ਲਾ ਕੇ ਇਹਦੇ ਤੇ ਪਰਚਾ ਹੋਣਾ ਚਾਹੀਦਾ ਵਾ ਔਰ ਜਿਹੜੀ ਭੰਦੀ ਉੱਤੇ ਕਾਰਵਾਈ ਜਿਹੜੇ ਸਾਡੇ ਪੰਡਤ ਵਾਲਮੀਕੀ ਹਰ ਹਰ ਬਾਦ ਦੇਖੋ ਜੀ ਆਪਾਂ ਟਿੱਖਣੀ ਜਿਹੜੀ ਕੀਤੀ ਆ ਇਹ ਕਹਿੰਦੇ ਕੋ ਹੁੰਦਾ ਵਾ ਕਤਲ ਹੁੰਦਾ ਗੋਲੀ ਦੇ ਨਾਲ ਇੱਕ ਹੁੰਦਾ ਜ਼ੁਬਾਨ ਦੇ ਨਾਲ ਰਾਜਾ ਵੜਿੰਗ ਨੇ ਜਿਹੜਾ ਕਤਲ ਕੀਤਾ ਜੁਬਾਨ ਦਾ ਕਤਲ ਕੀਤਾ ਜਦਕਿ ਇੱਕ ਪ੍ਰਸੰਸਕ ਲਾ ਬੋਟਾ ਸਿੰਝਾ ਦੇ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਵਾ ਜੋ ਕਿ ਨਾਲ ਉਹਦਾ ਥਾਵੇ ਜੱਤ ਬਤਾ ਪਏਗਾ ਤੁਸੀਂ ਗੱਲ ਆਖੀ ਤੇ ਡੋ ਉਹਨਾਂ ਨੇ ਰੰਗ ਨੂੰ ਲਾ ਕੇ ਬੜੀ ਟਿੱਪਣੀ ਕੀਤੀ ਆ ਦੇਖੋ ਜੀ ਰੰਗ ਨੂੰ ਲਾ ਕੇ ਟਿੱਪਣੀ ਕੀਤੀ ਆ ਪਰ ਨਾਲ ਨਾਲ ਦੀ ਕੱਪੜੀਆਂ ਨਹੀਂ ਗਨਾਈਆਂ 18 ਐਮਪੀ ਰਹਿ ਚੁੱਕੇ ਨੇ ਇੱਥੋਂ ਤੱਕ ਉਹਨਾਂ ਪੀਐਚੀ ਤੱਕ ਕੀਤੀ ਆ ਉਹਨਾਂ ਕੋਈ ਪਾਰਟਨਰਸ ਪਾਰਟੀ ਨੇ ਗ੍ਰਹਿ ਮੰਤਰੀ ਨਹੀਂ ਲਾਇਆ ਸੀ ਪਰ ਉਹ ਬਾਬਾ ਸਾਹਿਬ ਦੇ ਸੰਵਿਧਾਨਕ ਅਧਿਕਾਰ ਰਿਪੋਰਟਿੰਗ ਉਹਨਾਂ ਨੇ ਆਪਣੀ لیاقت ਦੇ ਨਾਲ ਗ੍ਰਹਿ ਮੰਤਰੀ ਬਣੇ ਸੀ ਕੀ ਇਹ ਰਾਜਾ ਬਰਿੰਗ ਕੋ ਵੀ ਦਸਤੀ ਕਮਿਊਨਿਟੀ ਨੂੰ ਲਾਗਣਾ ਪ੍ਰਸਾਦ ਦੇ ਜਿੱਕਦੀ ਇਹਦੇ ਇੱਥੇ ਰਾਜਾ ਬਰਿੰਗ ਪੰਜਾਬ ਦੇ ਪ੍ਰਧਾਨ ਨੇ ਅਗਰ ਇਹ ਮੰਚਾ ਜਰੀ ਦਿੱਖਦੀ ਹੈ ਕਿ ਇੱਧਰ ਹੀ ਤਰੋਦੀ ਮੰਚਾ ਹੈ ਤੁਸੀਂ ਦੇਖੋ ਇੱਕ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਉਹਨਾਂ ਦੇ ਖਿਲਾਫ ਇਹਨਾਂ ਗਲਤ ਕਰ ਰਹੇ ਨੇ ਜੇ ਥਲੜੇ ਲੈਵਲ ਦੇ ਛੋਟੀ ਕਾਸ ਦੇ ਲੋਕ ਹੈ ਉਹਨਾਂ ਤੇ ਕੋਈ ਸਮਝ ਹੀ ਨਹੀਂ ਉਹ ਕਿ ਸੋਚਿਓ ਕਾਂਗਰਸ ਪਾਰਟੀ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾਉਣਾ ਚਾਹੀਦਾ ਵਾ ਤੇ ਜਿਹੜੀ ਭੰਦੀ ਦੀ ਭਾਗੀ ਕਰ ਰਹੀ ਉਹ ਕਰਨੀ ਚਾਹੀਦੀ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ